ਲੈ ਵੀ ਹੁਣ ਨਹੀਂ ਹੋਊਗੀ ਇਹ।
ਪੱਕਾ ਪੈਂਚਰ ਲਾ ਦੇ ਇਹਦਾ।
ਲੈ।
ਬਸ ਠੀਕ ਹੈ।
ਟਾਈਟ ਹੋ ਗਈ ਤਾਂ ਮਾੜਾ ਜਿਹਾ ਗੇੜਾ ਆਉਂਦਾ ਹੈ। ਬਸ ਵੀ ਮਾੜੀ ਮਾੜੀ ਜਿਹੀ ਕਿਤੇ ਲੀਕਿੰਗ ਕਿਤੇ।
ਯਾਰ ਇਹ ਆਪਾਂ ਨੇ ਪ੍ਰੋਜੈਕਟ ਇਹ ਕਰ ਤਾਂ ਰਹੇ ਆ, ਇਹਨੂੰ ਆਪਾਂ ਫਾਂਟ ਕਿੱਡੀ ਕੁ ਲੈ ਜਾਊਗਾ, ਤੇਰਾ ਕੁਝ ਹੈਗਾ ਆਈਡੀਆ ਜਾਂ?
ਇਹ 17 18 ਫੁੱਟ ਫਾਂਟ ਤਾਂ ਲੈ ਕੇ ਹੀ ਜਾਊਗਾ। ਹੁਣ ਇਹਨਾਂ ਦਾ ਫੁੱਟ ਫੁੱਟ 2 ਫੁੱਟ ਫੁੱਟ ਤਾਂ ਇਹਦੇ ਬਾਹਰ ਨੂੰ ਹੀ ਜਾਊਗੀ, ਇੱਥੇ ਤੱਕ ਜਾਊਗਾ ਫੁਆਰਾ ਇਹਦਾ। ਇੱਥੇ ਤੱਕ ਸਾਰੀ 18 ਹੈ, 17 17.5 ਫੁੱਟ ਆ ਇਹ।
ਇੰਨਾ ਕੁ ਤਾਂ ਹੋਊਗਾ।
17 18 ਫੁੱਟ ਹੋਊਗਾ ਇਹ, ਠੀਕ ਆ।
ਆਪਾਂ ਪ੍ਰੋਜੈਕਟ ਕਰ ਰਹੇ ਹਾਂ।
ਇੰਨਾ ਕੁ ਇੱਧਰ ਨੂੰ ਜਾਊਗਾ, ਇੰਨਾ ਕੁ ਇਹਦੇ ਤੱਕ, ਇਹ ਡੰਡਿਆਂ ਜਿਹੇ ਤੱਕ ਜਾਊਗਾ ਇਹਦਾ ਫੁਆਰਾ।
ਹਾਂ ਲੈ ਵੀ ਮਿੱਤਰੋ, ਅਸੀਂ ਨੇ ਹੁਣ ਆਹ ਅੱਜ ਨਾ ਸਿਸਟਮ ਲਾਇਆ ਫੁਆਰਾ। ਗੋਗੀ ਕਹਿੰਦਾ ਵੀ ਕੀੜੇ ਜੇ ਤੇ ਸਪਰੇਅ ਕਰਾਉਣੀ ਹੈ, ਅਸੀਂ ਕਿਹਾ ਵੀ ਕੀੜੇ ਜੇ ਤੇ ਕਰਨ ਨਹੀਂ ਦੇਣੀ ਤੈਨੂੰ, ਆਪਣੇ ਕੋਲ ਇਹ ਚਾਰਲੀ ਦਾ ਰੀਜਨਲ ਪਿਆ ਪੁਰਜਾ, ਰੀਜਨਲ ਮਾਰਕ ਹੈ ਚਾਚਾ ਚਾਰਲੀ ਦਾ।
ਆ ਹੈਗਾ। ਹਾਂ, ਚਾਰਲੀ ਇਹ।
ਚਾਰਲੀ ਦਾ ਪੰਪ ਹੈ ਆਪਣੇ ਕੋਲ ਇਹ, ਜਿਹੜਾ ਬੂਮ ਆ ਉਹਦਾ, ਇਹ ਵੀ ਚਾਰਲੀ ਕੰਪਨੀ ਦਾ।
ਹਾਂ ਹਾਂ, ਇੱਕੋ ਕੰਪਨੀ ਦਾ ਹੈ।
ਹਾਂ
ਹਾਂ, ਫਿਟਿੰਗ ਵਧੀਆ ਕਰਕੇ ਦੇਈ ਵੀ ਉਹਨਾਂ ਨੇ ਯਾਰ।
ਮਰ ਜਾ ਮੀਣੇ ਨੂੰ, ਇਹ ਫਾਂਟ ਲਿਆਂਦਾ ਕਿੱਡੀ ਹੈ।
ਇੰਚੀ ਟੇਪ ਲਿਆ ਫਿਰ।
ਮੈਨੂੰ ਇੱਕ ਵਾਰ ਆਪਣੀ ਸ਼ੱਕ ਕੱਟ ਲੈਣ ਦੇ ਵੀ ਇਹ ਜ਼ਿਆਦਾ ਕਾਮਯਾਬ ਹੈ ਕਿ ਗੰਨ ਜ਼ਿਆਦਾ ਚੌੜੀ ਫਾਂਟ ਲਿਆਂਦੀ ਹੈ ਕਿ ਇਹ ਜ਼ਿਆਦਾ ਲਿਆਂਦੀ ਹੈ। ਫਿੱਤਾ ਫੜ ਉੱਥੇ,
ਫੁਆਰੇ ਤੂੰ ਫੁਆਰੇ ਲਾ।
ਫੁਆਰੇ ਤੋਂ ਫੁਆਰੇ ਨੂੰ ਰੱਖ। 14
ਹਾਂ ਹਾਂ, ਉਹ ਵੀ ਬਾਹਰ ਨੂੰ ਲਾ ਦਿੰਦੇ ਆਪਾਂ ਵੀ ਫੁਆਰੇ ਫੁਆਰੇ ਤੋਂ ਫੁਆਰਾ ਲਾ।
15,
ਕਿੰਨੇ? 15
ਫੁਆਰੇ ਤੋਂ ਫੁਆਰਾ ਤਾਂ ਹੈਗਾ 15 ਫੁੱਟ ਦਾ।
15 ਇੱਥੇ ਤੇ ਲਾ ਹੁਣ ਫਿਰ ਸਿਰੇ ਤੇ ਸਿਰੇ ਤੱਕ।
ਇੱਥੋਂ ਮੰਨ ਲੈ 15 ਆਹ ਛੱਡ ਛੱਡ ਫਿੱਤਾ ਛੱਡ।
ਆ ਜਿੱਥੇ ਤੱਕ 15 ਇੱਥੇ ਤੇ ਫੁੱਟ ਲਾ ਲਾ ਗਾਹਾਂ ਲੈ।
ਬਸ ਬਸ ਛੱਡ ਉਰੇ।
15 ਹੋ ਗਿਆ ਇਹ।
15 ਤੇ ਬਾਅਦ 16 17 ਜਾਊ, 17 17.5 ਫੁੱਟ ਦੀ ਫਾਂਟ ਹੈ।
ਲੈ ਬਾਕੀ ਗਾਹਾਂ ਲਾ ਲਾ। 17.5 ਫੁੱਟ ਲਾ ਲਾ ਦੋ ਫਾਂਟ।
ਹਾਂ ਤੇ ਇੱਕ ਵਾਰ ਗੋਗੀ ਉਰੇ ਆ ਮੜ ਜੀ, ਆਪਾਂ ਸਲਾਹ ਲਈਏ ਬਾਈਆਂ ਦੀ।
ਹੈਂ?
ਮੈਂ ਖੋਲ ਤਾਂ ਲਿਆ ਤਾਂ ਸਵੇਰੇ ਇਹ, ਤੈਨੂੰ ਤਾਂ ਬੁਲਾਇਆ ਉਰੇ। ਅਟੈਚਮੈਂਟਾਂ ਦੋ ਹੁੰਦੀਆਂ ਉਰੇ। ਆ ਇਹ ਗੰਨ ਇਹ ਵੀ ਬੜੀ ਘੈਂਟ ਆ ਯਾਰ, ਬਹੁਤ ਸੋਹਣਾ ਫੁਆਰਾ ਬਣਾਉਂਦੀ ਆ।
ਨਾ ਨਾ, ਇਹਦਾ ਹੀ ਫੁਆਰਾ ਵਧੀਆ।
ਬਸ ਗੋਗੀ ਅੜਵਾਈ ਕਰ ਗਿਆ ਐਤਕੀ, ਕਹਿੰਦਾ ਦੂਏ ਨਾਲ ਕਰਨੀ ਹੈ। ਆਹ ਅਟੈਚਮੈਂਟ ਹੈ ਇਹਦੀ, ਆ ਨਾ ਪਿੱਛੇ ਥੱਲੇ ਰੋਟੇਟ ਕਰਦੀ ਹੁੰਦੀ ਆ ਆਹ ਚੀਜ਼ ਇਦਾਂ ਵੀ ਜਦੋਂ ਪੈਪ ਹੁੰਦਾ ਨਾ ਥੱਲੇ, ਜਦ ਐਂ ਗੰਨ ਘੁੰਮਦੀ ਹੈ, ਇਹਦੇ 'ਚ ਰਿੰਗ ਹੁੰਦਾ।
ਹੂੰ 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 ਵੀ ਢਿੱਲਾ ਹੋ ਜਾਂਦਾ ਉਹ, ਉਹਨਾਂ ਨੂੰ ਚੋਣ ਲੱਗ ਜਾਂਦੀ ਹੈ।
ਹਾਂ ਵੀ ਮਤਲਬ ਮੂਵਮੈਂਟ ਜੇ ਆਪਾਂ ਕਰਨੀ ਗੰਨ ਦੀ ਤਾਂ ਫਿਰ ਇਹ ਮਤਲਬ ਉਹਨੂੰ ਹੈਲਪ ਦੇ ਦਿੰਦਾ।
ਹੂੰ ਹੂੰ
ਜਿਹੜਾ ਇਹਦੇ ਵਿੱਚ ਚੂੜੀ ਹੈ, ਇਹਦੇ 'ਚ ਪੈਪ ਪੂਰੇ ਤੋਂ ਖੁੱਲ੍ਹ ਕੇ ਸਿੱਧਾ ਚੜਿਆ, ਇਹਦੇ 'ਚ ਹੁਣ ਮੂਵਮੈਂਟ ਜੋਗਾ ਗੁੰਜਾਇਸ਼ ਨਹੀਂ ਹੈਗੀ, ਜੇ ਹੈਗੀ ਤਾਂ ਘੱਟ ਆ ਇਹਦੇ ਵਿੱਚ ਹੀ ਹੈ ਜਿਹੜੀ ਇਹਦੇ ਵਿੱਚੋਂ ਹੈ।
ਹੂੰ ਹੂੰ
ਤਾਂ ਮੈਨੂੰ ਆਇਆ ਵੀ ਕਿਤੇ ਨਟ ਨਾ ਢਿੱਲਾ ਪੈ ਜਾ ਕਰੇ, ਪਰ ਇਹ ਕਿਹੜੇ ਆਪਾਂ ਨੇ ਹੱਥ ਮੰਗ ਐ ਹਿਲਾਉਣਾ,
ਹੂੰ ਇਹ ਕਿਹੜੇ ਹਿਲਾਉਣਾ, ਇਹ ਤਾਂ ਇੱਕੋ ਪਾਸੇ ਚੱਕ ਕੇ ਬਸ ਜਿੱਥੇ ਗਿਆ ਚੱਲ ਫਿਕਸ ਰਹਿਣਾ ਇਹ ਤਾਂ।
ਫਿਕਸ ਰਹਿਣਾ। ਇਹਨੂੰ ਆਪਾਂ ਹੁਣ ਚੈੱਕ ਕਰ ਲਈਏ ਪੂਰੀ।
ਚੈੱਕ ਕਰ ਲੈਣੇ ਮਾੜਾ ਜਿਹਾ ਹੈ ਨਾ।
ਪਹਿਲਾਂ ਉਹਦੇ ਤੇ ਨਟ ਲੀਕ ਤਾਂ ਚੰਗੀ ਤਰ੍ਹਾਂ ਚਲਾਇਆ ਨਹੀਂ ਤਾਂ ਆਪਾਂ ਨੇ।
ਹਾਂ, ਹੁਣ ਦੇਖੀ ਵੀ ਹੁਣ ਪਹਿਲਾਂ ਲੀਕ ਤਾਂ ਵਿੱਚ ਲੱਗ ਜਾ।
ਐਂ ਕਰ ਇਹਨੂੰ ਫਿਰ ਚੱਕ ਉਧਰੋਂ ਉਧਰ ਰੱਖ ਥ੍ਰੈਸ਼ਰਾਂ ਤੇ, ਥ੍ਰੈਸ਼ਰ ਤੇ ਰੱਖ ਇੱਕ ਸਾਈਡ, ਇੱਕ ਸਾਈਡ ਤੂੰ ਫੜੀ।
ਥ੍ਰੈਸ਼ਰ ਤੇ ਨਹੀਂ, ਮੇਰੀ ਗੱਲ ਸੁਣ, ਆਪਾਂ ਨੇ ਨਾ ਹੁਣ ਐਂ ਵੀ ਦੇਖਣਾ ਵੀ ਪੂਰਾ ਗਿੱਲਾ ਹੁੰਦਾ ਜਾਂਦਾ
ਪਹਿਲਾਂ ਫੁਆਰਾ ਇੱਕ ਵਾਰ ਦੇਖੀ, ਲੀਕਿੰਗ ਲੂਕਿੰਗ ਤਾਂ ਨਹੀਂ ਕਿਤੇ ਤੇ, ਫਿਰ ਆਪਾਂ ਤੁਰ ਕੇ ਵੀ ਦੇਖਾਂਗੇ ਵੀ ਐਨ ਪੂਰੀ ਬਣਾਉਂਦਾ ਭਾਫ ਕਿ ਨਹੀਂ, ਸਪਰੇਅ ਕਰਨ ਦਾ ਨਜ਼ਾਰਾ ਆਉਂਦਾ ਕਿ ਨਹੀਂ। ਪ੍ਰੋਜੈਕਟ ਤਾਂ ਆਪਾਂ ਲਾਈ ਜਾਂਦੇ ਆ ਨਵੇਂ ਤੇ ਨਵੇਂ, ਨਾ ਤਾਂ ਹਲੇ ਆਪਾਂ ਨੂੰ ਆਏ ਚੱਜ ਸੁਰ ਹੈ ਵੀ ਇਹਨੂੰ ਲੈ ਕੇ ਘੁੰਮਣਾ ਕਿੱਧਰ ਨੂੰ ਹੈ, ਆਏ ਉਹ ਡੋਲ ਦੇ ਨਾਲ ਨਾਲ ਆਉਣਾ, ਇੱਕ ਆਏ ਘੁੰਮਿਆ ਕਰਨਾ।
ਲਿਆ ਚੱਕ ਚੱਕ ਫਿਰ ਵੀ ਸਪਰੇਅ ਕਰਕੇ ਕਹਿੰਦੇ ਆ ਵੀ ਇੰਨੀ ਇੰਨੀ ਖਰਾਬ ਵੀ ਤਾਂ ਨਹੀਂ ਕਰਦੀ, ਉਹ ਉੱਥੇ ਤੇ ਬੰਦ ਹੋ ਜੂਗੀ ਉੱਥੇ ਤੇ।
ਬੰਦ ਤਾਂ ਹੁੰਦੀ, ਇਹਦੇ ਗੇਟ ਵਾਲ ਦਿੱਤਾ ਵਾ ਛੋਟਾ ਜਿਹਾ ਇੱਥੇ ਵੀ,
ਉਹ ਉਧਰੋਂ ਫਿਰ ਪ੍ਰੈਸ਼ਰ ਜਿਹੜਾ ਉਧਰੋਂ ਪ੍ਰੈਸ਼ਰ ਆ ਰਿਹਾ
ਉਹ ਵਾਪਸੀ ਮੋੜ ਦਿੰਦਾ ਆਪਣੇ ਆਪੇ ਆਟੋਮੈਟਿਕ।
ਆਟੋਮੈਟਿਕ, ਫੇਰ ਤਾਂ ਕੋਈ ਚੱਕਰ ਹੀ ਨਹੀਂ।
ਇੱਧਰ ਥ੍ਰੈਸ਼ਰ 'ਚ ਰੱਖ ਦੇ, ਚਾਹੇ ਉੱਪਰ ਰੱਖ ਦੇ ਬਾਸਕਟ ਤੇ, ਬਾਸਕਟ ਤੇ ਰੱਖ ਦੇ। ਆ ਉਰੇ ਤੇ ਫੜਾ ਕੇ ਮੈਂ ਲੀਵਰ ਲਾਵਾਂ ਇਹਦਾ ਨਾ, ਗੇਟ ਵਾਲ ਨਾ ਛੇੜੀ ਇੱਥੋਂ, ਖੁੱਲਾ ਰਹਿਣ ਦੇ ਇਹਨੂੰ।
ਨਾ ਨਾ ਚੱਲਣ ਦੇ, ਹਾਂ ਖੁੱਲਾ ਰਹਿਣ ਦੇ, ਛੱਡ ਦੇ।
ਇਹਦੀ ਭਾਫ ਦੇਖਣੀ ਆ, ਇੱਧਰ ਨੂੰ ਨਾ ਖਿੱਚ ਲਈ, ਉੱਧਰ ਪੈਪ ਉਹਦੇ ਪਰ।
ਨਾ ਨਹੀਂ ਖਿੱਚਦਾ,
ਠੀਕ ਹੈ, ਟਰੈਕਟਰ ਰੱਖੂੰਗਾ ਮੈਂ 500 ਚੱਕਰਾਂ ਤੇ, ਜਮਾ ਸਲੋ ਰੇਸ ਤੇ,
ਬਸ ਜਮਾਂ ਹੀ ਸਲੋ ਬੰਦ ਜੀ ਰੇਸ ਤੇ।
ਜਮਾ ਹੀ ਬੰਦ ਰੇਸ ਤੇ ਰਹੂਗਾ ਇਹ। ਲੈ ਹੁਣ 550 ਚੱਕਰਾਂ ਦਾ ਦੇਖ, ਚੱਲ ਗਏ ਸਾਰੇ ਫੁਆਰੇ।
ਚੱਲ ਗਏ। ਆਹ ਦੇਖਿਆ, ਇੱਥੇ ਤੱਕ ਤਾਂ ਆਉਂਦਾ ਹੈ, ਇੱਥੇ ਤੱਕ ਆਉਂਦਾ।
ਪਾਣੀ ਘੱਟ ਹੈ, ਭਾਫ ਤਾਂ ਚਾਚਾ,
ਆਹ ਦੇਖਿਆ, ਸਾਰਾ ਸਾਰਾ ਚੱਲ ਰਿਹਾ
ਭਾਫ ਤਾਂ ਚੰਗੀ ਬਣਾ ਰਿਹਾ।
ਵੀ ਇਹਨਾਂ ਦੇ ਜਿਹੜੇ ਜਿਹਦੇ ਵਿੱਚ ਬੇਲ ਹੈ ਇਹਨਾਂ ਦੇ, ਉਹਨਾਂ ਦੇ ਕੋਈ ਜਗ੍ਹਾ ਰਹਿੰਦੀ ਨਹੀਂ ਹੈਗੀ, ਸਭ ਗਿੱਲਾ ਹੁੰਦਾ।
ਠੀਕ ਹੈ, ਨਟ ਨੂਟ ਲੀਕ ਨਹੀਂ ਕੋਈ। ਆ ਦਿਖਾ ਹੁਣ ਜਿਹੜਾ ਤੇਰਾ ਗੇਟ ਵਾਲ ਹੈ, ਇਹ ਇੱਥੋਂ ਆ ਬੰਦ ਕਰ ਲੈ, ਫਾਂਟ ਮੋੜਨੀ ਐ ਮੋੜ ਲੈ, ਫੇਰ ਇਹਨੂੰ ਖੋਲ ਲੈ, ਹਨਾ।
ਹਾਂ, ਇਹਨੂੰ ਬੰਦ ਕਰ ਦੇ ਬਸ। ਹਾਂ ਹਾਂ, ਇਹ ਵੀ ਫੋੜ ਸਕਦੀ। ਹਾਂ, ਇਹ ਤਾਂ ਹੀ ਤਾਂ
ਇਹਦਾ ਪ੍ਰੈਸ਼ਰ ਮੀਟਰ ਆ ਗਿਆ ਕੋਲੇ, ਸਹੂਲਤ ਤਾਂ ਖਾਸੀ ਹੈ ਇਹਦੇ ਵਿੱਚ ਵੀ।
ਕਿਉਂ।
ਇਸੇ ਇੱਕ ਦੱਸ ਹੋਰ ਮੈਨੂੰ, ਆ ਤਾਂ ਇੱਧਰਲੀ ਹੋ ਗਈਆਂ ਇਹਦੀਆਂ, ਐਂ ਘੁਮਾ ਇਹਨੂੰ, ਬੰਦ ਕਰ ਦੇ ਗੇਟ ਵੱਲ ਨਾਲ, ਐਂ ਮੋੜ।
ਹੈਂ ਹੈਂ ਹੂੰ
ਆ ਆ ਆ ਉਰਲੀਆਂ ਕਾਹਦੀਆਂ ਹੋਈਆਂ? ਹਾ ਗੁੱਗੀ, ਆ ਕਾਹਦੀਆਂ ਹੋਈਆਂ?
ਆਹ
ਹਾਂ
ਆ ਗਲੀ ਨਹੀਂ ਹੈਗੀ, ਕੋਈ ਹਵਾ ਹੁਵਾ ਨਾ ਬਣਦੀ ਹੋਵੇ, ਹਵਾ ਹਵਾ ਵਾਲਾ ਹੋਣਾ ਜੁਗਾੜ।
ਇਹ ਵੀ ਕੋਈ ਪ੍ਰੋਜੈਕਟ ਹੋਊਗਾ ਕੋਈ।
ਯਾਰ, ਆ ਕਮੈਂਟ ਕਰਕੇ ਲੈ ਵੀ ਜਰੂਰ ਦੱਸਿਓ ਸਾਨੂੰ, ਤੇ ਨੰਬਰ ਤੋਂ ਆਏ ਜਰੂਰ ਦੱਸਿਓ, ਮੈਂ ਆਪਾਂ ਵੀਡੀਓ 'ਚ ਪੁੱਛ ਲੈਂਦੇ ਚਾਚਾ, ਆਪਾਂ ਵੀ ਉਲਝਣਾ ਤਾਂ ਹੈਗਾ, ਕੱਲ ਤੇ ਸ਼ੁਰੂ ਕਰਨਾ ਸਪਰੇਅ ਦਾ ਕੰਮ।
ਹੂੰ
ਫਾਂਟ ਲੈ ਕੇ ਆਉਂਗੇ ਆਪਾਂ ਸਮਾਨ ਲੈ, ਇੱਧਰੋਂ ਦੇਖ, ਇੱਧਰੋਂ ਸਿੱਧੀ ਲਈ ਆ ਰਹੇ ਆ, ਉਹ ਬੱਟ ਆ ਗਈ ਸਾਹਮਣੇ, ਆਹ ਕਿੱਲੇ ਦੀ ਹੱਦ ਆ, ਆਪਾਂ ਇੱਧਰ ਨੂੰ ਕਰਦੇ ਨੇ ਜਾਣਾ, ਪੰਪ ਆਪਣਾ ਉੱਧਰ ਖੜਾ, ਪੈਪ ਇੱਧਰਲੀ ਸਾਈਡ ਆ, ਆਏਂ ਆ ਗਏ ਸਿੱਧੇ ਕਰਦੇ, ਆਏਂ ਜਾ ਰਹੇ ਚੱਕੀ ਆਪਾਂ।
ਹੂੰ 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 ਹੂੰ
ਹੁਣ ਇੱਥੋਂ ਆਪਾਂ ਆਏਂ ਘੁੰਮਾਂਗੇ ਇੱਧਰ ਨੂੰ, ਫਿਰ ਆਹ ਖੁੰਝਾ ਬਹੁਤ ਦਬੂਗਾ,
ਹਾਂ, ਖੁੰਝਾ ਦਬੂਗਾ।
ਤੂੰ ਖੜੇਗਾ ਉੱਥੇ, ਪੈਪ ਪਰਲੇ ਹੱਥ ਪਾਸੇ, ਜਿਵੇਂ ਪੈਪ ਇੱਧਰ ਤਾਂ ਪਹਿਲਾਂ ਪੈਪ ਫਿਰ ਇੱਧਰ ਚਲੇ ਜਾਣਾ।
ਹੂੰ ਜਦ ਤੱਕ ਦੂਆ ਬੰਦਾ ਘੁੰਮ ਕੇ ਉੱਪਰ ਨੂੰ ਤੁਰਦਾ ਨਹੀਂ, ਜਦ ਤੱਕ ਉੱਥੇ ਗਿਰੀ ਜਾਣਾ ਉਹਨੇ।
ਹਾਂ, ਫੇਰ ਆਪਣੇ ਕੋਲ ਆਪਸ਼ਨ ਦੂਆ ਆਏ ਐ, ਆਏ ਆਪਾਂ ਫੜੀ ਜਾ ਰਹੇ ਹਾਂ ਪੰਪ, ਤੇਰੇ ਹੱਥ 'ਚ ਇੱਧਰ ਪੈਪ ਵਾਲਾ, ਮੈਂ ਪਰਲੇ ਹੱਥ ਐ, ਐਂ ਫੜੀ ਜਾ ਰਹੇ ਹਾਂ, ਬੱਟ ਤੇ ਆ ਗਏ, ਤੂੰ ਵੀ ਖੜ ਗਿਆ ਬੱਟ ਤੇ ਆ ਕੇ, ਮੈਂ ਵੀ ਖੜ ਗਿਆ, ਚਾਹੇ ਤੈਨੂੰ ਬੰਦ ਕਰ ਲਾ ਉੱਥੇ, ਚਾਹੇ ਉੱਥੇ ਤੇ ਐਂ ਤੁਰੇ ਇੱਧਰ ਨੂੰ ਏ,
ਹਾਂ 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 ਹਾਂ, ਹਾਂ।
ਇੰਨੀ ਦੂਰ ਆ ਜਾ।
ਹਾਂ।
ਇੱਥੇ ਤੇ ਆਪਣਾ ਫੇਰ ਐਂ ਤੁਰ ਪੈ ਇੱਧਰ ਨੂੰ।
ਹਾਂ।
ਫੇਰ ਪਾਈਪ ਨਹੀਂ ਉਲਝੂਗਾ ਨਾਲੇ।
ਪੈਪ ਨਹੀਂ ਉਲਝੂਗਾ, ਪੈਪ ਉਨਾ ਕੇ ਬੰਦਾ ਪਿੱਛੇ ਜਾਈ ਜਾਊਗਾ ਚੱਕ ਕੇ, ਉਨਾ ਕੇ ਪਿੱਛੇ ਜਾਈ ਜਾਊਗਾ ਚੱਕ ਕੇ।
ਹੁਣ ਮਸਲਾ ਬਸ ਇਹੀ ਹੈ ਹੁਣ ਵੀ ਉੱਥੇ ਤੇ ਕਣਕ ਨਾ ਦਵੇ।
ਜੇ ਐਂ ਘੁਮਾ ਕੇ ਚਲੇ ਜਾ, ਕਦੇ ਦਾ ਪੈਪ ਇੱਧਰ ਆ ਗਿਆ, ਜਿਹੜਾ ਪੈਪ ਸਾਂਭਣੇ ਵਾਲਾ ਬੰਦਾ ਕਦੇ ਇੱਧਰ ਨੂੰ ਭੱਜੂਗਾ, ਉਹ ਉੱਪਰ ਨੂੰ ਭੱਜੂਗਾ, ਫਿਰ ਆਪਾਂ ਨੂੰ ਸਿਰ ਪਰ ਨੂੰ ਘੁਮਾਉਣਾ ਪਏ ਕਰਨਾ ਪੈਪ, ਜਦ ਆਪਾਂ ਐਂ ਘੁਮਾ ਕੇ ਦੂਏ ਪਾਸੇ ਨੂੰ ਜਾਂਦੇ ਆ।
ਹਾਂ ਹਾਂ ਹਾਂ, ਇਹ ਵੀ ਤੇਰੀ ਗੱਲ ਸਿਆਣੀ ਹੈ, ਉਲਝਣ ਮਈ ਆ ਕੰਮ।
ਹਾਂ ਹਾਂ, ਫਿਰ ਲੱਤਾਂ 'ਚ ਫਸੂਗਾ।
ਜਿਹੜਾ ਕੇਕੜਾ ਚੱਲਦਾ ਹੁੰਦਾ, ਕੇਕੜਾ ਜਾਂ ਕਿਵੇਂ ਚੱਲਦਾ ਜਿਹੜੇ ਇਹ ਆਪਣੇ ਸੁਸਾਇਟੀ?
ਗੱਬੇ ਹੁੰਦਾ।
ਕੇਕੜਾ ਤਾਂ ਵੀ ਐਂ ਫਾਂਟਾਂ ਦਿੰਦਾ ਜਿਵੇਂ ਆਪਾਂ
ਗੋਗੀ ਗੱਬੇ ਤਾਂ ਹੁੰਦਾ ਹੈ, ਫਾਂਟ ਤਾਂ ਉਰਲੀ ਤਾਂ ਰੁਕਦੀ ਹੋਆ ਜਦ ਐ ਬੂਮ ਘੁੰਮਦਾ ਹੈ।
ਉਹ ਐ ਮੋੜਦਾ ਹੀ ਨਹੀਂ, ਉਹ ਮੋੜਦਾ ਹੀ ਉਵੇਂ ਉਹ ਆ।
ਕਿਵੇਂ?
ਤੁਹਾਨੂੰ ਮੈਂ ਕਿਵੇਂ, ਮੈਂ ਵੀਡੀਓ ਬਣਾ ਰਿਹਾ, ਮੈਂ ਤੈਨੂੰ ਕਿਵੇਂ ਦੱਸਾਂ।
ਜਿਵੇਂ
ਆ ਜਾ ਮੁੜ ਕੇ ਦਿਖਾ ਮੜ ਜਾ, ਆ ਜਾ। ਵੀਡੀਓ ਨਾ ਕੱਟੀ, ਵੀਡੀਓ ਚੱਲਣ ਦੇ, ਤੂੰ ਮੈਨੂੰ ਮੁੜ ਕੇ ਦਿਖਾ ਕਿਵੇਂ ਮੁੜਦਾ ਹੁੰਦਾ।
ਉਹ ਐ ਹੁੰਦਾ ਦੇਖ,
ਮੈਂ ਵੀ ਗੋਗੀ ਮੁੜ ਕੇ ਦਿਖਾਊਗਾ ਹੁਣ।
ਸਮਝ ਲਾ ਸਾਰਾ ਉਹਦਾ ਬੂਮ ਆ, ਐ ਉਹਨੇ ਚੱਕਿਆ ਵਾ ਉਰੇ ਤੇ, ਠੀਕ ਆ, ਐ ਚੱਕਿਆ ਵਾ।
ਹੂੰ
ਉਹ ਕਿੱਲੇ 'ਚ ਆਲੇ ਦੁਆਲੇ ਥੋੜੀ ਘੁੰਮਦਾ ਉਹ, ਉਹਨੇ ਬਸ ਇੱਧਰ ਨੂੰ ਫਟ ਜਾਣੀ ਉੱਥੇ ਤੇ ਜਦੀ ਐ ਡੋਲ ਦੇ ਨਾਲ, ਡੋਲ ਦੇ ਨਾਲ ਗੇਰਦੇ ਨੇ, ਬਸ ਐ ਚਲੇ ਜਾਣਾ, ਐ ਜਾ ਕੇ ਆਪਣੀ ਦੂਈ ਫਾਂਟ ਜਿੱਥੇ ਤੇ ਉਹਦੀ ਸ਼ੁਰੂ ਹੁੰਦੀ ਆ ਉੱਥੇ ਤੇ ਉਹਨੇ ਫੇਰ ਸ਼ੁਰੂ ਹੋ ਜਾਣਾ ਦੂਏ ਪਾਸੇ।
ਹੂੰ ਬੰਦ ਕਰ ਲੈਂਦਾ ਫੁਆਰਾ,
ਫਿਰ ਉੱਥੇ ਤੇ ਇਹਨੇ ਐ ਮੁੜ ਜਾਣਾ, ਐ ਨੂੰ ਹੋ ਕੇ ਦੂਏ ਪਾਸੇ ਨੂੰ ਫੇਰ ਆਪਣੀ ਫਾਂਟ ਸ਼ੁਰੂ ਕਰ ਲੈਣੀ।
ਖੁੰਝੇ ਖਾਂਜੇ ਫਿਰ ਛੱਡ ਦਿੰਦਾ,
ਖੁੰਝੇ ਰਹਿੰਦੇ ਨਹੀਂ, ਕੁਝ ਵੀ ਨਹੀਂ ਰਹਿੰਦਾ। ਆ ਬਾਹਰ ਨੂੰ ਵੀ ਤਾਂ ਮਾਰਦਾ, ਇੱਧਰਲਾ ਪਾਸਾ ਇੱਧਰ ਨੂੰ ਮਾਰਦਾ, ਉੱਧਰਲਾ ਉੱਧਰ ਨੂੰ ਮਾਰਦਾ।
ਫਿਰ ਆਪਾਂ ਉਵੇਂ ਮੁੜੀਏ।
ਵੀ ਮਾੜਾ ਮੋਟਾ ਦੂਏ ਦੇ ਖੇਤਾਂ 'ਚ ਜਾਂਦਾ, ਇਹਦਾ ਮਤਲਬ ਐ ਨਹੀਂ ਹੈਗਾ ਵੀ ਜਾਊਗਾ ਨਹੀਂ ਜਮਾਂ ਵੀ ਜਾ।
ਜਿੱਥੇ ਤੱਕ ਭਾਫ ਜਾਂਦੀ ਆ ਉੱਥੇ ਤੱਕ ਵਧਾ ਕੇ ਮੋੜ ਲੈਂਦਾ ਉਹ, ਸਮਝ ਲੈ।
ਹਾਂ, ਉੱਥੇ ਤੱਕ ਵਧਾ ਕੇ ਮੋੜ ਲੈਂਦਾ।
ਮਸਲਾ ਇਹ ਆਪਾਂ ਨੂੰ ਖੇਤਾਂ 'ਚ ਜਾ ਕੇ ਪਤਾ ਲੱਗੂਗਾ ਭਾਗ ਸਿਓ।
ਐਨੀ ਵੀ ਕਣਕ ਨਹੀਂ ਉਹ ਕਰਦਾ ਯਾਰ ਜਿੰਨੀ ਕਹਿੰਦੇ ਆ ਵੀ ਉੱਥੇ ਦੇ ਗਾਹਾਂ ਜਮਾਂ ਹੀ ਮਾਰ ਦੂਗਾ ਕਣਕ, ਨਹੀਂ
ਹਾਂ,
ਨਹੀਂ ਮਾਰਦੀ ਯਾਰ,
ਕਿਤੇ ਮਾੜੀ ਮੋਟੀ ਐਂ ਤਾਂ ਹੋਏ ਜਾਂਦੀ ਆ। ਐਂ ਤਾਂ ਜੇ ਆਪਾਂ ਦੂਆ ਉਹ ਕਰਦੇ ਆ, ਫਾਂਟ ਪਰ ਫਾਂਟ ਮਾੜੀ ਮੋਟੀ ਚੜੇ ਜਾਂਦੀ ਆ, ਐਂ ਤਾਂ ਫਿਰ ਖੇਤੇ ਖਾਲੀ ਹੋ ਜਾਣਾ ਯਾਰ, ਐ ਨਹੀਂ ਇੰਨਾ ਫਰਕ ਨਹੀਂ ਹੁੰਦਾ।
ਉਹ ਐ ਨਹੀਂ ਹੁੰਦਾ।
17 ਫੁੱਟ ਦੀ ਫਾਂਟ ਲਿਆਊਗਾ ਤੇ ਗੇੜੇ ਆਪਣੇ ਲੱਗਣਗੇ 6 ਤੋਂ 7 ਕਿੱਲੇ ਦੇ।
ਹਾਂ। ਉਹਦੇ ਕਿੰਨੇ ਕੁ ਲੱਗਦੇ ਆ ਦੂਏ ਦੇ?
ਜਿਹੜੀ ਗੰਨ ਲਿਆਂਦੀ ਹੈ 20 ਫੁੱਟ ਦੀ ਘੱਟੋ ਘੱਟ ਫਾਂਟ ਲਿਆਂਦੀ ਹੈ। ਗੰਨ ਦੀ ਤਾਂ ਇਹਦੇ ਨਾਲ ਤਾਂ ਜ਼ਿਆਦਾ ਫਾਂਟ ਹੁੰਦੀ ਹੈ। ਜੇ ਮੈਂ ਇੱਧਰ ਉਰੇ ਵੀ ਖੜਦਾ ਨਾ, ਜਿਵੇਂ ਆਹ ਟਰਾਲੀ ਦੇ ਮੈਂ ਡਾਲੇ ਦੀ ਸੇਧ 'ਚ ਖੜਾ, ਤਾਂ ਇੱਥੇ ਨੂੰ ਘੱਟੋ ਘੱਟ ਉਹ ਬਾਥਰੂਮਾਂ ਤੱਕ ਮਾਰਦਾ ਉਹ ਗੰਨ ਸਪਰੇ। ਇੱਧਰ ਨੂੰ ਮਾਰਦੀ ਆ ਉਹ ਉੱਥੇ ਤੱਕ।
ਇੰਨੇ ਹੀ ਇੱਧਰ
ਇਹਦੀ ਬੂਮ, ਉਹਦੀ ਇੱਕ ਫਾਂਟ, ਇਹਦੀਆਂ ਦੋ ਫਾਂਟਾਂ।
ਇਹਦੀਆਂ ਦੋ ਫਾਂਟਾਂ।
ਹਾਂ, ਜੇ ਉਹਦੇ 5 ਗੇੜੇ ਲੱਗਦੇ ਆ ਤਾਂ ਇਹਦੇ ਘੱਟੋ ਘੱਟ 9 ਤੋਂ 10 ਤਾਂ ਲੱਗੇ ਕਰਨਗੇ।
ਹੂੰ
ਇੰਨਾ ਫਰਕ ਤਾਂ ਪਊਗਾ।
ਮੈਂ ਤਾਂ ਕਹਿੰਦਾ ਗੰਨੇ ਚੱਕ ਲਓ,
ਮੈਂ
ਹੂੰ
ਗੰਨੇ ਚੱਕ ਲਓ,
ਆਪੇ ਸਾਨੂੰ ਪੰਗਾ ਪਵਾ ਕੇ ਹੁਣ ਕਹਿੰਦਾ ਗੰਨ ਚੱਕ ਲਓ,
ਆਪਣੇ ਲੋਟ ਨਹੀਂ ਆਉਣਾ ਪ੍ਰੋਜੈਕਟ।
ਇਹ ਤਾਂ ਯਾਰ ਜਾਮਣ ਨੂੰ ਕੰਮ ਆ, ਇਹਦਾ ਤੈਨੂੰ ਪਤਾ ਹੀ ਆ।
ਹਨਾ?
ਹਾਂ, ਪਰ ਸਿਰੇ ਚੜਾਤਾ ਕੰਮ ਰੇਤੇ।
ਚੱਲ ਇੱਕ ਕਿੱਲਾ ਕਰਾਂਗੇ। ਸੁਣ ਸੁਣ, ਇੱਕ ਕਿੱਲਾ ਟਰਾਇਲ ਕਰਾਂਗੇ ਕੱਲ ਨੂੰ ਇਹਦੇ ਨਾਲ।
ਹੂੰ ਹੂੰ ਨਾਲੇ ਉਹ ਗੰਨ ਲੈ ਜਾਂਗੇ ਕੋਲ ਹੈ
ਪਾਸ ਹੋ ਗਿਆ ਗੰਨ, ਆਪਣੇ ਗੰਨ ਹੈਗੀ ਹੈ ਜਾਂ ਨਵੀਂ ਲੈਣ ਜਾਣਾ, ਆਪਣੇ ਸਾਰਾ ਸੈੱਟ ਆ ਕੰਮ।
ਉਰੇ ਇੱਥੇ ਤੇ ਖੋਲਣਾ ਆਪਾਂ ਨੇ,
ਬਸ ਬਸ ਨਾਟਾ 24 27 ਦੀ ਲੱਗਣੀ ਚਾਬੀ ਕੋਲ ਹੋਊਗੀ।
ਨਾਲੇ ਆਪਾਂ ਨੂੰ ਟਾਈਮ ਦਾ ਪਤਾ ਲੱਗ ਜੂ।
ਤਾਂ ਮੈਂ ਮੋਟਰ 'ਤੇ ਮਾਰਿਆ ਮੈਂ ਗੇੜਾ ਉੱਥੇ ਮੈਂ ਕੰਮ।
ਠੀਕ ਹੈ, ਜਾਇਆ ਤੂੰ ਕੋਈ ਨਾ, ਨਾਲੇ ਟਾਈਮ ਬਸ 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 ਬਸ।
ਨਾਲੇ ਟਾਈਮ ਦਾ ਪਤਾ ਲੱਗ ਜੂ ਆਪਾਂ ਨੂੰ ਕਿੰਨੇ ਟਾਈਮ 'ਚ ਉਹ ਕਰਦਾ, ਕਿੰਨੇ ਟਾਈਮ 'ਚ ਇਹ ਕਰਦਾ।
ਇਹਨੂੰ ਹੁਣ ਸੌਦੇ ਨੂੰ ਕਰ ਦਈਏ ਇਕੱਠਾ, ਕੱਲ ਨੂੰ ਕਰਾਂਗੇ ਟਰਾਇਲ ਇਹਦਾ, ਹਨਾ?
ਹੂੰ
ਨਾਲੇ ਮੌਸਮ ਗਿਆ ਖੁੱਲ, ਦਿਨ ਵੀ 12 1 ਵਜੇ ਤੇ ਚੜਦਾ, ਠੰਡ ਬਾਹਲੀ ਹੋ ਗਈ, ਹਨਾ?
ਹੂੰ ਹੂੰ ਹਾਂ ਹਾਂ।
ਤੇ ਹੁਣ ਆਪਾਂ ਉਲਝੀਏ ਨਾ, ਇਹ ਤੋਂ ਚੰਗਾ ਇਹਨੂੰ ਆਪਾਂ ਕੁੱਤ ਕਲੇਸ਼ ਨੂੰ ਬੰਦ ਕਰੀਏ ਤੇ ਆਪਾਂ ਕੱਲ ਨੂੰ ਦੇਖਾਂਗੇ ਫੀਲਡ 'ਚ ਕੀ ਰਿਜ਼ਲਟ ਮਿਲਦਾ ਇਹਦਾ।
ਹੂੰ ਬੰਦ ਕਰ ਦੀ। ਸਵੇਰੇ ਸਾਜਰੇ।
ਟਰਾਇਲ ਕਰਾਂਗੇ ਜ਼ਰੂਰ ਇਹਦਾ, ਭਾਫ ਚੰਗੀ ਬਣਾਉਂਦਾ, ਇਹੋ ਜਿਹੀ ਗੱਲ ਨਹੀਂ। ਫੁਆਰਿਆਂ 'ਚ ਵੀ ਥੱਲੇ, ਹਾਂ ਹਾਂ ਹਾਂ, ਥੱਲੇ ਪਾਣੀ ਮੈਂ ਕਹਿੰਦਾ ਇੱਕ ਸਾਰ ਰੱਖਦਾ ਪੂਰਾ।
ਨਾ ਨਾ, ਐ ਤਾਂ ਕਰਿਆ ਹੀ ਆ ਉਹਨਾਂ ਨੇ, ਚਲਾਇਆ ਹੀ ਆ।
ਤੇ ਪਤਾ ਕੀ ਇਹ ਕਿੱਲਾ ਕਰ ਲਾਂਗੇ, ਨਾਲ ਤਾਂ ਆਪਾਂ ਨੂੰ ਐਂ ਪਤਾ ਲੱਗ ਜੂ ਵੀ ਪਾਣੀ ਕਿੰਨਾ ਕੁ ਲਾਉਂਦਾ ਕਿੱਲੇ 'ਚ।
ਇੱਕ ਸਾਹ ਰੱਖਦਾ। ਪਾਣੀ ਪਾਣੀ ਵੀ ਕਿੰਨਾ ਕੁ ਲੱਗਦਾ, ਨਾਲੇ ਕਿੰਨਾ ਕੁ ਉਹਦਾ ਉਹ ਕਰਦਾ ਉਹ।
ਗੰਨ ਦਾ ਹੈ ਆਪਾਂ ਨੂੰ ਹਿਸਾਬ ਵੀ ਕਿੱਲੇ 'ਚ ਕਿੰਨੇ ਗੇੜੇ ਲੱਗਦੇ ਆ, ਕਿੰਨੀ ਕੁ ਸਪੀਡ ਤੇ ਤੁਰਨਾ ਆਪਾਂ ਨੇ ਗੁੱਲੀ ਡੰਡੇ ਵਾਲੇ ਤੇ।
ਹੂੰ ਹੂੰ
ਮੇਰੇ ਹਿਸਾਬ ਨਾਲ ਪਾਸ ਗੰਨ ਹੀ ਹੋਊਗੀ, ਕਿਉਂਕਿ ਇਹਨੇ ਟਾਈਮ ਬਹੁਤ ਖਾਇਆ ਕਰਨਾ।
ਇਹਨੇ ਟਾਈਮ ਖਾਣਾ।
ਹਾਂ ਚਲੋ ਬਾਕੀ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਵਿਚਾਰ।
ਹੂੰ
ਸੋ ਮਿਲਦੇ ਆ ਜੀ, ਠੀਕ ਹੈ, ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ ਦੇ ਨਾਲ। ਤੇ ਰੇਤਾ ਰੂਤਾ ਆ ਗਿਆ ਸੀ, ਢੇਰੀ ਕਰਤਾ ਸਾਰਾ ਸ਼ੈੱਡ ਆਪਣਾ ਲਵੇ ਲੱਗਣ ਵਾਲਾ, ਕਿਉਂਕਿ ਮਿਸਤਰੀ ਨੇ ਛੁੱਟੀਆਂ ਕਰਤੀਆਂ ਨੇ, ਦਿਨ ਛੋਟੇ ਆ।
ਉਨੀ ਕਿੱਟ ਨਾਲ ਸਰ ਜੂਗਾ ਆਪਣਾ ਉੱਧਰ।
ਹਾਂ, ਇੱਕ ਟਰਾਲੀ 5000 ਲੀਟਰ ਨਾਲ ਸਰ ਜਾਣਾ ਹੁਣ ਤਾਂ ਵੱਜਣੀ ਹੈ। ਇੱਧਰ ਵੀ ਪਾਉਣਾ ਆਪਾਂ ਨੇ ਸ਼ੈੱਡ ਆਹ ਵਾਲਾ ਸਾਹਮਣੇ ਜਿੱਥੇ 4x4 ਖੜਾ, ਇਹ ਵੀ ਚੱਕਣਾ ਆਪਾਂ ਨੇ।
ਹਾਂ, ਜਾਣੀ ਉੱਧਰ ਤਾਂ 2000 ਰੇਟ ਉਹ ਕਰੀ ਆ, ਦੋ ਇੱਧਰ।
ਹੂੰ ਜੀ, ਚਲੋ
ਚੱਲ ਹੋਰ ਮੰਗਾ ਲਾਂਗੇ ਜੇ ਘਾਟ ਵੱਧ ਹੋ ਗਈ।
ਬਸ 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 ਬਸ, ਠੀਕ ਹੈ ਜੀ।
ਇਹ ਠੀਕ।
ਸੋ ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ ਵਲੌਗ ਦੇ ਨਾਲ। ਸੋ ਦਿਓ ਇਜਾਜ਼ਤ, ਓਕੇ ਜੀ, ਬਾਏ ਬਾਏ। ਕਰ ਫਿਰ ਇਹਨੂੰ ਇਕੱਠਾ ਕਰ ਸਾਰਾ।
ਚੱਲ ਫੜ।